ਤੁਸੀਂ ਸੀਐਮ ਦੀ ਕੁਰਸੀ ਤੇ ਡਿਜ਼ਰਵ ਨਹੀਂ ਕਰਦੇ ਸੀ? 27 ਦੇ ਵਿੱਚ ਕੀ ਫਾਰਮੂਲਾ ਹੈ ਕਾਂਗਰਸ ਦੇ ਵਿੱਚ? ਰਾਜਾ ਵੜਿੰਗ ਕਹਿੰਦੇ ਨੇ 70 ਨਵੇਂ ਚਿਹਰੇ, 47 ਪੁਰਾਣੇ ਚਿਹਰੇ। ਜਾਖੜ ਨੂੰ ਕਿਉਂ ਨਾਰਾਜ਼ ਕਰ ਦਿੱਤਾ ਕਾਂਗਰਸ ਨੇ? ਕਾਂਗਰਸ ਨੂੰ ਲੈ ਕੇ ਬੜੀ ਚਰਚਾ ਹੈ, ਜਿਵੇਂ ਰੰਧਾਵਾ ਸਾਹਿਬ ਬੜੇ ਡਿਸਪਲਿਨ ਹੈਗੇ ਆ, ਖੁਦ ਨੂੰ ਦੱਸ ਰਹੇ ਆ, ਕਾਂਗਰਸ ਕਿਉਂ ਨਹੀਂ ਹੈ? ਮੈਂ ਸਪੈਸੀਫਿਕਲੀ punjab congress ਦਾ ਜ਼ਿਕਰ ਕਰ ਰਿਹਾ। ਤੁਸੀਂ ਵਿਧਾਨ ਸਭਾ ਚੋਣ ਲੜੋਗੇ?
ਜੇ ਪਾਰਟੀ ਲੜਾਊ ਜ਼ਰੂਰ ਲੜੂਗਾ।
ਰੰਧਾਵਾ ਸਾਹਿਬ ਫਿਰ ਤੁਸੀਂ
ਨਹੀਂ ਨਹੀਂ, ਹੁਣ ਵੇਖੋ ਨਾ, ਟਿਕਟ ਮੈਂ ਇੰਡੀਪੈਂਡੈਂਟ ਤੇ ਨਹੀਂ ਨਾ ਖਲੋਊਂਗਾ।
ਨਹੀਂ, ਫਿਰ ਗੱਲ ਤਾਂ ਘੁੰਮ ਫਿਰ ਕੇ ਤੁਸੀਂ ਆਪਣੀ ਦੱਸੋ ਨਾ ਕਿ ਹਾਂ ਮੈਂ ਲੜਨਾ ਚਾਹੁੰਦਾ।
ਨਹੀਂ, ਮੈਂ ਲੜਨਾ ਚਾਹੁੰਦਾ, ਪਰ ਮੈਨੂੰ ਟਿਕਟ ਹਾਈ ਕਮਾਂਡ ਨੇ ਦੇਣੀ ਹੈ ਨਾ, ਮੈਂ ਇੰਡੀਪੈਂਡੈਂਟ ਤੇ ਨਹੀਂ ਲੜੂੰਗਾ।
ਨਹੀਂ, ਉਹ ਤਾਂ ਦੇਖੋ ਆਬਵੀਅਸ ਹੈ ਨਾ। ਹੁਣ ਗੱਲ ਇਹ ਹੈ ਕਿ ਤੁਸੀਂ ਐਮਪੀ ਹੋ, ਤੁਸੀਂ ਲੜੋਗੇ ਵਿਧਾਨ ਸਭਾ ਦੀ ਇਲੈਕਸ਼ਨ?
ਹਾਂ, ਮੈਂ ਦਾਅਵਾ ਪੇਸ਼ ਕਰੂੰਗਾ ਕਿ ਜੀ ਮੈਂ ਵੀ ਲੜਨਾ ਚਾਹੁੰਦਾ। ਹਾਂ, ਮੈਂ ਕਹੂੰਗਾ
ਜੇ ਪਾਰਟੀ ਨੇ ਕਿਹਾ ਕਿ ਐਮਪੀ ਹੋ ਨਹੀਂ ਲੜ ਸਕਦੇ।
ਸਭ ਤੋਂ ਵੱਧ ਪੰਜਾਬ ਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ the problem ਆ। ਤੁਹਾਡੇ ਮੁਹਾਲੀ 'ਚ ਕਤਲ ਹੋਇਆ ਕਿ ਨਹੀਂ? ਮੁੱਖ ਮੰਤਰੀ ਜੀ ਜੋ ਉਸ ਦਿਨ ਸਟੇਟਮੈਂਟ ਆਈ ਆ, ਉਹ ਮੁੱਖ ਮੰਤਰੀ ਦੀ ਸਟੇਟਮੈਂਟ ਸੀ ਕਿ ਕਹਿਣਾ ਚਾਹੀਦਾ ਕਿ ਮੈਂ ਸਿਰ ਨਹੀਂ ਚੁੱਕਣ ਦੂੰਗਾ।
ਨਹੀਂ, ਮੁੱਖ ਮੰਤਰੀ ਦੀ ਸਟੇਟਮੈਂਟ ਸੀ ਕਿ ਕੋਈ ਇੱਥੇ ਵਾਰਦਾਤ ਕਰਕੇ ਮਾਂ ਦੀ ਗੋਦੀ 'ਚ ਜਾ ਕੇ ਨਹੀਂ ਸੋਏਗਾ।
ਕੀ ਆ? ਤੇ ਫਿਰ ਕਿੱਥੇ ਸੁੱਤੇ ਨੇ ਉਹ? ਕਿਹਦੀ ਮਾਂ ਦੀ ਗੋਦੀ 'ਚ ਸੁੱਤੇ ਨੇ?
ਸਤਿ ਸ਼੍ਰੀ ਅਕਾਲ, news18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ sukhjinder randhawa ਦੇ ਬਿਆਨਾਂ ਤੋਂ। sukhjinder randhawa ਨੇ news18 ਤੇ ਐਕਸਕਲੂਸਿਵ ਇੰਟਰਵਿਊ ਦੇ ਵਿੱਚ captain amarinder singh ਤੇ ਵੱਡੇ ਇਲਜ਼ਾਮ ਲਾਏ ਨੇ। ਖਾਸ ਕਰਕੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਕੈਪਟਨ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਕੈਪਟਨ ਨੇ ਨਸ਼ੇ ਦੇ ਮੁੱਦੇ ਤੇ COMPROMISE ਕੀਤਾ। ਬਿਨਾਂ ਨਾਮ ਲਏ ਉਹਨਾਂ ਮਜੀਠੀਏ ਦੇ ਮਾਮਲੇ 'ਚ COMPROMISE ਦੀ ਗੱਲ ਕਹੀ ਜਾਂ COMPROMISE ਦੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਅਸੀਂ ਜਿਸ ਦੇ ਨਾਮ ਤੇ ਇਲੈਕਸ਼ਨ ਲੜੀ ਕਿ ਸਾਡੀ ਸਰਕਾਰ ਬਣ ਜਾਏ, ਕੱਲ ਨੂੰ ਅਸੀਂ ਇਹਨਾਂ ਨੂੰ ਨੱਥ ਪਾਵਾਂਗੇ, ਬਾਅਦ 'ਚ ਅਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ। ਉਹਨਾਂ ਕਿਹਾ ਕਿ 2002 ਤੋਂ 2007 ਤੱਕ captain amarinder singh ਬੇਹੱਦ ਮਜ਼ਬੂਤ ਮੁੱਖ ਮੰਤਰੀ ਸੀ ਔਰ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਜਦੋਂ ਅਗਲੀ ਸਰਕਾਰ ਆਈ 2017 ਦਾ ਸਰਕਾਰ ਬਣੀ, ਉਸ ਵੇਲੇ ਉਹ ਅਕਾਲੀ ਦਲ ਨਾਲ COMPROMISE ਕਰ ਚੁੱਕੇ ਸੀ। ਰੰਧਾਵਾ ਨੇ ਇੱਥੋਂ ਤੱਕ ਕਿਹਾ ਕਿ COMPROMISE ਦਾ ਮਤਲਬ ਡਰ ਹੀ ਹੁੰਦਾ ਹੈ। ਉਹਨਾਂ ਕਿਹਾ ਕਿ ਜੇ 2017 ਚ 2002 ਵਾਲਾ ਕੈਪਟਨ ਹੁੰਦਾ ਤਾਂ ਅੱਜ ਅਸੀਂ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਨਾ ਕਰਦੇ।
ਨਸ਼ਿਆਂ ਦੇ ਉੱਤੇ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਕੈਪਟਨ ਸਾਹਿਬ COMPROMISE ਹੋ ਗਏ ਸੀ। ਉਹ ਇੱਕੋ ਹੀ ਮਗਰਮੱਛ ਦੀ ਉੱਤੇ ਗੱਲ ਕਰੀ ਜਾਂਦੇ, ਉਹਨੂੰ ਆਪਾਂ ਉਹਨੂੰ ਕਰ ਜਾਂਦੇ, ਪੂਰੇ ਪੰਜਾਬ 'ਚ ਹੋ ਜਾਣਾ ਸੀ ਕਿ captain amarinder singh ਨਸ਼ਿਆਂ ਦੇ ਖਿਲਾਫ ਤੁਰ ਪਿਆ। ਜਿਹੜੇ ਬੰਦੇ ਤੇ ਅਸੀਂ ਅਸੈਂਬਲੀ ਨਹੀਂ ਚੱਲਣ ਦਿੱਤੀ, 2012 ਤੋਂ ਲੈ ਕੇ 2017 ਤੱਕ ਕਿ ਤੂੰ ਨਸ਼ੇ ਵੇਚਦਾ, ਜਿਹਦੇ ਨਾਂ ਤੇ ਅਸੀਂ ਇਲੈਕਸ਼ਨ ਲੜੀ ਕਿ ਇਹਨੂੰ ਫੜ ਕੇ ਅਸੀਂ ਕਰਾਂਗੇ, ਉਦੋਂ ਤੇ ਆਪਾਂ ਖੁੱਲ੍ਹਾ ਛੱਡ ਦਿੱਤਾ।
ਕਿਉਂ?
ਇਹ ਤੇ ਹੁਣ ਕੈਪਟਨ ਸਾਹਿਬ ਮੇਰੇ ਤੋਂ ਬੈਟਰ ਜਵਾਬ ਦੇ ਸਕਦੇ।
COMPROMISE ਦਾ ਮਤਲਬ ਬਹੁਤ ਤਰ੍ਹਾਂ ਦੇ ਮਤਲਬ ਹੁੰਦੇ।
ਇਹ ਮੇਰੇ ਤੋਂ ਚੰਗਾ
ਇਹ ਤੁਹਾਡੇ ਬਿਆਨ ਚੋਂ ਬਿਨਾਂ ਕਹੇ ਮੈਨੂੰ 75-25 ਵਾਲੀ ਫੀਲ ਆ ਰਹੀ ਹੈ।
ਨਹੀਂ, 75-25 ਨਹੀਂ ਕਹਿ ਸਕਦੇ ਆਪਾਂ ਇਹ ਕਿ ਇਕੱਲਾ captain amarinder singh.
ਉਹਨਾਂ ਦਾ ਇੰਡੀਵਿਜੂਅਲ ਇੰਟਰਸਟ ਸੀ ਮਜੀਠੀਆ ਨੂੰ ਲੈ ਕੇ। ਤੁਸੀਂ ਨਾਮ ਨਹੀਂ ਲੈ ਰਹੇ, ਮੈਂ ਲੈ ਦਿੱਤਾ।
ਆਪ ਵੇਖੋ ਜਿਹੜੀ 2002 ਤੋਂ ਲੈ ਕੇ 7 ਤੱਕ captain amarinder singh ਬਹੁਤ ਸਟਰੋਂਗ ਸੀ।
ਚੰਨੀ ਨੇ ਤਾਂ ਅੰਦਰ ਕਰ ਹੀ ਦਿੱਤੇ। ਹੂੰ ਹੂੰ
ਬਾਅਦ 'ਚ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਆਈ ਤਾਂ ਉਹਨਾਂ ਤੇ ਕੇਸ ਬਣੇ ਤੇ ਉਹ COMPROMISE ਕਰ ਗਏ, ਡਰ ਗਏ, COMPROMISE ਕਰ ਗਏ।
ਡਰ ਗਏ।
ਤੇ COMPROMISE ਦਾ ਮਤਲਬ ਡਰ ਹੀ ਹੁੰਦਾ। ਪਰ ਜੇ ਕਿਤੇ captain amarinder singh 2002 ਵਾਲਾ 2017 ਚ ਹੋ ਜਾਂਦਾ, ਅੱਜ ਅਸੀਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਨਾ ਕਰਦੇ, ਕੋਈ ਹੋਰ ਸੀਨ ਹੋਣਾ ਸੀ ਪੰਜਾਬ ਦਾ।
ਰੰਧਾਵਾ ਸਾਹਿਬ, COMPROMISE ਕਿੱਥੇ ਕਿੱਥੇ ਹੋਇਆ ਹੈ ਇਹ ਤੁਹਾਨੂੰ ਪਤਾ ਹੈ। ਤੁਸੀਂ ਮਜੀਠੀਆ ਦੀ ਗੱਲ ਕੀਤੀ, ਮਜੀਠੀਆ ਦੇ ਹੱਕ ਦੇ ਵਿੱਚ ਆ ਕੇ ਤੁਹਾਡੇ ਚਰਨਜੀਤ ਚੰਨੀ, ਸੁਖਪਾਲ ਖਹਿਰਾ, ਆਸ਼ੂ ਜੀ, ਤੁਸੀਂ ਵੀ ਖੁਦ ਪੋਲੀਟੀਕਲ ਵੈਂਡੇਟਾ ਦੀ ਗੱਲ ਕੀਤੀ, ਉਹਨਾਂ ਦੇ ਪਰਿਵਾਰ ਨਾਲ ਹੋਏ ਧੱਕੇ ਦੀ ਗੱਲ ਕੀਤੀ, ਉਦੋਂ ਕਿਹੜਾ COMPROMISE ਹੋ ਗਿਆ ਸੀ? ਉਦੋਂ ਕੀ ਕੌਣ ਰਲ ਗਿਆ ਸੀਗਾ? ਤੇ COMPROMISE ਤਾਂ ਪੰਜਾਬ ਸਰਕਾਰ ਨਾਲ ਵੀ ਤੁਹਾਡੇ ਬੜੇ ਚੱਲਦੇ ਪਏ ਆ, ਫਾਈਲਾਂ ਹੀ ਨਹੀਂ ਖੁੱਲਦੀਆਂ ਪਈਆਂ। ਉਹ COMPROMISE ਦੀ ਵੀ ਗੱਲ ਕਰ ਲਈਏ ਆਪਾਂ। ਤੁਸੀਂ ਕੈਪਟਨ ਸਾਹਿਬ ਦੇ ਉੱਪਰ ਟਾਰਗੇਟ ਕਰ ਰਹੇ ਹੋ, ਜਾਖੜ ਸਾਹਿਬ ਨੂੰ ਟਾਰਗੇਟ ਕਰ ਰਹੇ ਹੋ, ਆਪਦੀ ਗੱਲ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਫੇਰ ਲਓ। ਉਹ ਜਿਹੜੀ ਬਠਿੰਡੇ ਦੇ ਵਿੱਚ ਰੈਲੀ ਹੋਈ ਸੀ ਜਿਹਦਾ ਬਾਰ-ਬਾਰ ਜ਼ਿਕਰ ਕਰਦੇ ਆ, ਉੱਥੇ ਫੜਾਉਣ ਵਾਲਾ ਗੁਟਕਾ ਸਾਹਿਬ ਕੌਣ ਸੀ? ਉਹਦੀ ਵੀ ਗੱਲ ਕਰ ਲਈਏ ਆਪਾਂ। ਸੋ ਮੇਰੀ ਬੇਨਤੀ ਹੈ, ਪੀੜ੍ਹੀ ਥੱਲੇ ਸੋਟਾ ਮਾਰ ਲਓ, ਬਹੁਤ ਸੱਚ ਨੇ, ਜੇ ਝੱਗਾ ਚੱਕੀਏ ਨਾ ਢਿੱਡ ਆਪ ਦਾ ਨੰਗਾ ਹੁੰਦਾ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਉਹ ਪਰਤਾਂ ਖੋਲ ਦਈਏ ਜਿਹੜੀਆਂ ਰੰਧਾਵਾ ਸਾਹਿਬ ਤੁਹਾਡੀ ਪਾਰਟੀ ਦੀਆਂ ਕਰਤੂਤਾਂ ਕੀਤੀਆਂ ਹੋਈਆਂ। ਉਹ ਜਾਖੜ ਸਾਹਿਬ ਚੁੱਪ ਕਰੇ ਬੈਠੇ, ਉਹ ਕੈਪਟਨ ਸਾਹਿਬ ਚੁੱਪ ਕਰੇ ਬੈਠੇ ਨੇ। ਤੇ ਇਹ ਵੀ ਗੱਲ ਸਪਸ਼ਟ ਕਰਦਾ ਕਿ 44 ਐਮਐਲਏਆਂ ਦਾ ਸਾਥ sunil jakhar ਨੂੰ ਮਿਲਿਆ ਸੀਗਾ, ਨਾ ਕਿ ਕਿਸੇ ਹੋਰ ਐਮਐਲਏ ਨੂੰ ਮਿਲਿਆ। ਸੋ ਕਾਂਗਰਸ ਪਾਰਟੀ ਨੇ ਉਸ ਵੇਲੇ ਵੀ ਪਿੱਠ 'ਚ ਛੁਰਾ ਮਾਰਿਆ, ਚਾਹੇ ਉਹ captain amarinder singh ਸੀ ਤੇ ਚਾਹੇ ਸੁਨੀਲ ਕੁਮਾਰ ਜਾਖੜ ਸੀਗੇ, ਛੁਰਾ ਮਾਰਿਆ। ਇਸ ਦੇ ਗਵਾਹ ਤੁਸੀਂ ਵੀ ਹੋ।
ਤੇ sukhjinder randhawa ਨੇ sunil jakhar ਤੇ ਵੀ ਵੱਡੇ ਹਮਲੇ ਬੋਲੇ ਨੇ। sukhjinder randhawa ਨੇ ਕਿਹਾ ਕਿ ਜਾਖੜ ਨੇ ਮੈਨੂੰ ਸੀਐਮ ਬਣਾਏ ਜਾਣ ਦਾ ਵਿਰੋਧ ਕੀਤਾ ਸੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ Manpreet Badal ਤੇ navjot sidhu ਨੇ ਵੀ ਕਿਹਾ ਸੀ ਕਿ ਰੰਧਾਵਾ ਨੂੰ ਸੀਐਮ ਨਹੀਂ ਬਣਾਉਣਾ। ਉਹਨਾਂ ਕਿਹਾ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਮੈਨੂੰ ਸਿਰਫ ਜਾਖੜ ਦਾ ਮਲਾਲ ਰਿਹਾ। ਉਹਨਾਂ ਕਿਹਾ ਕਿ ਜਾਖੜ ਦੀ ਕਾਂਗਰਸ ਨਾਲ ਨਾਰਾਜ਼ਗੀ ਜਿਹੜੀ ਸੀ ਉਸ ਤੇ ਮੈਨੂੰ ਮਲਾਲ ਰਿਹਾ। ਰੰਧਾਵਾ ਦਾ ਇਤਰਾਜ਼ ਸੀ ਕਿ ਜੇ ਜਾਖੜ ਨੂੰ ਹਿੰਦੂ ਕਰਕੇ ਸੀਐਮ ਨਹੀਂ ਬਣਾਇਆ ਤਾਂ ਉਹਨਾਂ ਕਿਹਾ ਕਿ ਕੀ ਮੈਂ ਇਹ ਕਹਾਂ ਕਿ ਮੈਨੂੰ ਜੱਟ ਕਰਕੇ ਨਕਾਰਿਆ ਗਿਆ। ਔਰ ਉਹਨਾਂ ਕਿਹਾ ਕਿ ਜਿਸ ਨੂੰ ਸੀਐਮ ਬਣਨ ਲਈ ਪੁੱਛਿਆ ਹੀ ਨਹੀਂ ਉਹ ਗੁੱਸਾ ਕਰੀ ਜਾਂਦਾ ਸੀ। ਜਾਖੜ ਨੂੰ ਸੀਐਮ ਬਣਾਉਣ ਲਈ ਮੈਨੂੰ ਕੋਈ ਫੋਨ ਨਹੀਂ ਆਇਆ।
ਜਾਖੜ ਨੂੰ ਕਿਉਂ ਨਾਰਾਜ਼ ਕਰ ਦਿੱਤਾ ਕਾਂਗਰਸ ਨੇ? ਕਹਿੰਦੇ ਹਿੰਦੂ ਕਰਕੇ ਮੈਨੂੰ ਨਕਾਰ ਦਿੱਤਾ ਗਿਆ।
ਲੜੀਆਂ ਲੜੀ ਨਹੀਂ, ਇੱਕ ਮਿੰਟ ਮੈਨੂੰ ਸੁਣੋ, ਇਹਦਾ ਮਤਲਬ ਮੈਨੂੰ ਜੱਟ ਕਰਕੇ ਨਹੀਂ ਦਿੱਤੀ? ਮੈਂ ਇਹ ਕਹਾਂ ਕਿ ਮੈਨੂੰ ਜੱਟ ਕਰਕੇ ਨਕਾਰਿਆ ਤੇ ਮੈਨੂੰ ਗੁੱਸਾ ਆਉਣਾ ਚਾਹੀਦਾ, ਜਿਹਨੂੰ ਪੁੱਛਿਆ ਹੀ ਨਹੀਂ ਤੇ ਉਹ ਗੁੱਸਾ ਉਹ ਕਰੀ ਜਾਂਦਾ।
ਨਹੀਂ, ਚਰਚਾ ਤਾਂ ਬਹੁਤ ਸੀ। ਤੁਹਾਨੂੰ ਫੋਨ ਆਇਆ ਸੀ ਕਿ ਜਾਖੜ ਨੂੰ ਬਣਾ ਦਈਏ ਜਾਂ ਕਿਹਨੂੰ ਬਣਾਈਏ?
ਬਿਲਕੁਲ ਨਹੀਂ ਮੈਨੂੰ ਆਇਆ, ਇੱਕ ਵਾਰੀ ਨਹੀਂ ਕਿਹਾ,
ਕਹਿੰਦੇ ਫੋਨ ਗਿਆ ਸਾਰਿਆਂ ਨੂੰ, ਸਾਰੇ ਵਿਧਾਇਕਾਂ ਨੂੰ, ਤੇ 40 ਤੋਂ ਵੱਧ ਵਿਧਾਇਕਾਂ ਨੇ ਜਾਖੜ ਸਾਹਿਬ ਦੇ ਨਾਮ ਤੇ ਓਕੇ ਕੀਤੀ।
ਪਤਾ ਨਹੀਂ। ਅੱਛਾ,
ਕਹਿੰਦੇ ਚੰਨੀ ਦੇ ਹੱਕ 'ਚ ਸਿਰਫ ਦੋ ਬੰਦੇ ਸੀ।
ਤੇ ਫਿਰ ਬਾਕੀ ਮੇਰੀ ਜਿਹੜੀ ਕੀਤੀ ਤੇ ਉਹ ਫਿਰ ਮੈਨੂੰ ਕਿਉਂ ਨਹੀਂ ਬਣਾਇਆ?
ਤੁਹਾਨੂੰ ਤਾਂ ਫੋਨ ਆ ਗਿਆ ਸੀ ਨਾ?
ਮੈਨੂੰ ਚਲੋ ਇੰਡੀਕੇਸ਼ਨ ਆ ਗਈ ਸੀ।
ਤੁਸੀਂ ਅੱਗੇ ਵੀ ਜ਼ਿਕਰ ਕਰ ਚੁੱਕੇ ਹੋ ਕਿ ਹਾਂ ਮੇਰੇ ਕੋਲ ਕਾਲ ਆ ਗਈ ਸੀ ਕਿ ਬਈ ਤੁਹਾਡੇ ਕੋਲ ਆ ਰਹੇ।
ਬਸ ਤਿੰਨ ਬੰਦਿਆਂ ਦੇ ਪ੍ਰੋਟੈਸਟ ਨੇ ਮੇਰੇ ਕਹਿ ਦਿੱਤਾ ਕਿ ਤਿੰਨ ਬੰਦੇ ਸੀਗੇ, ਉਹਨਾਂ ਦੇ ਮੈਂ ਹੁਣ ਇੱਥੇ ਨਾਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ, ਤੁਸੀਂ ਲਈ ਗਏ ਹੋ ਵਿੱਚੋਂ ਉਹਨਾਂ 'ਚ। ਉਹਨਾਂ ਨੇ ਕਿਹਾ ਕਿ ਜੇ ਇਹ ਬਣੇਗਾ ਤੇ ਅਸੀਂ ਕਾਂਗਰਸ ਪਾਰਟੀ ਛੱਡ ਦੇਵਾਂਗੇ।
ਲੈ ਦੋ ਨਾਮ।
ਨਾ ਛੱਡੋ ਪਰ ਮੈਨੂੰ ਠੀਕ ਨਹੀਂ ਲੱਗਦਾ।
ਦੇਖੋ, ਉਹ 'ਚ ਕੈਪਟਨ ਨਹੀਂ ਹੈ, ਉਹਦੇ ਵਿੱਚ ਜਾਖੜ ਵੀ ਨਹੀਂ ਹੈ।
ਨਹੀਂ ਜਾਖੜ ਹੈਗਾ, ਹਾਂ ਬਸ ਦੋ ਹੋਰ, ਬਾਕੀ ਹੁਣ ਤੁਸੀਂ ਆਪੇ ਬਾਅਦ ਚ ਲੱਭਦੇ ਰਹੇ,
ਜਾਖੜ ਹੈ ਤਿੰਨ ਦੇ ਵਿੱਚੋਂ। ਨਹੀਂ, ਫਿਰ ਮੈਂ ਐਡ ਕਰ ਦਿੰਦਾ ਕਿ ਸਿੱਧੂ ਵੀ ਸੀ।
ਕਰੀ ਜਾਓ ਹੁਣ ਜਿਹਨੂੰ ਮਰਜ਼ੀ।
ਨਹੀਂ, ਸਿੱਧੂ ਬਾਰੇ ਤਾਂ ਬੋਲ ਸਕਦੇ ਹੋ ਨਾ ਤੁਸੀਂ।
Manpreet Badal ਵੀ ਸੀਗਾ,
Manpreet Badal, ਸਿੱਧੂ ਔਰ ਜਾਖੜ ਨੇ ਕਿਹਾ ਕਿ ਰੰਧਾਵਾ ਨੂੰ ਮੁੱਖ ਮੰਤਰੀ ਨਹੀਂ ਬਣਨ ਦੇਣਾ।
ਹਾਂ ਬਸ ਇਹ ਹੁਣ ਜੋ ਮਰਜ਼ੀ ਜਾਖੜ ਕਹਿੰਦਾ ਰਹੇ ਨਾ ਕਵੇ। ਇੱਕ ਮਿੰਟ ਸੁਣ, ਮੈਨੂੰ ਇੱਕ ਬੰਦੇ ਤੇ ਮਿਲਾ ਲਿਆ, ਉਹ ਜਾਖੜ ਤੇ ਆ ਬਸ, ਹੋਰ ਕਿਸੇ ਤੇ ਨਹੀਂ।
ਓਹੋ।
ਤੇ ਗੱਲ sunil jakhar ਦੀ ਵੀ ਕਰ ਲੈਂਦੇ ਹਾਂ। sunil jakhar ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ ਅਗਲੇ ਦਿਨਾਂ 'ਚ ਹੋਣ ਵਾਲੇ ਵਿਸ਼ੇਸ਼ ਇਜਲਾਸ ਨੂੰ ਲੈ ਕੇ। sunil jakhar ਨੇ ਵਿਸ਼ੇਸ਼ ਇਜਲਾਸ ਨੂੰ ਲੈ ਕੇ ਸਵਾਲ ਚੱਕੇ ਨੇ ਕਿ ਪੰਜਾਬ ਸਰਕਾਰ ਇੱਕ ਹੋਰ ਪ੍ਰੋਪੇਗੰਡਾ ਸ਼ੁਰੂ ਕਰਨ ਦੀ ਤਿਆਰੀ 'ਚ ਹੈ। ਉਹਨਾਂ ਕਿਹਾ ਕਿ ਇਵੈਂਟ ਮੈਨੇਜਮੈਂਟ ਕੰਪਨੀ ਦੇ ਵਾਂਗ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਮਨਰੇਗਾ 'ਚ ਹੋਈ ਕਰਪਸ਼ਨ ਤੇ ਉਹਨਾਂ ਕਿਹਾ ਕਿ ਵਾਈਟ ਪੇਪਰ ਜਾਰੀ ਕਰੋ। ਮਨਰੇਗਾ ਤਹਿਤ ਪੰਜਾਬ 'ਚ ਸਿਰਫ 26 ਦਿਨਾਂ ਦਾ ਰੋਜ਼ਗਾਰ ਮਿਲਿਆ ਹੈ। ਉਹਨਾਂ ਕਿਹਾ ਕਿ ਗਰੀਬਾਂ ਨੂੰ 100 ਦਿਨ ਦਾ ਰੋਜ਼ਗਾਰ ਪੰਜਾਬ ਸਰਕਾਰ ਨੇ ਕਿਉਂ ਨਹੀਂ ਦਿੱਤਾ। ਵਿਕਸਿਤ ਭਾਰਤ ਜੀ ਰਾਮ ਜੀ ਦਾ ਵਿਰੋਧ ਕਰਨ ਦੀ ਥਾਂ ਉਹਨਾਂ ਕਿਹਾ ਕਿ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਚਰਚਾ ਕੀਤੀ ਜਾਵੇ। ਸੂਬੇ 'ਚ ਹਰ ਦਿਨ ਅਪਰਾਧ ਵਧਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਤੱਕ ਵਿਧਾਨ ਸਭਾ ਦੇ 9 ਸਪੈਸ਼ਲ ਸੈਸ਼ਨ ਸੱਦੇ ਜਾ ਚੁੱਕੇ ਨੇ, ਪਰ ਕਿਸੇ ਨੂੰ ਨਹੀਂ ਪਤਾ ਕਿ ਇਹਨਾਂ ਸਪੈਸ਼ਲ ਸੈਸ਼ਨਸ ਦਾ ਕੀ ਲਾਭ ਮਿਲਿਆ। ਇਸ ਦੇ ਨਾਲ ਹੀ ਜਾਖੜ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਜੀ ਰਾਮ ਜੀ ਤਹਿਤ 125 ਦਿਨਾਂ ਦੇ ਕੰਮ ਦੀ ਗਰੰਟੀ ਦਿੱਤੀ ਜਾ ਰਹੀ ਹੈ। ਜੇ ਸਮੇਂ ਤੇ ਕੰਮ ਨਹੀਂ ਮਿਲਦਾ ਤਾਂ ਬੇਰੁਜ਼ਗਾਰੀ ਭੱਤਾ ਮਿਲੇਗਾ, ਭੁਗਤਾਨ 'ਚ ਦੇਰੀ ਹੋਣ ਤੇ ਮੁਆਵਜ਼ਾ ਮਿਲੇਗਾ। ਗ੍ਰਾਮ ਸਭਾ ਤੇ ਪੰਚਾਇਤ ਦੀ ਭੂਮਿਕਾ ਮਜ਼ਬੂਤ ਕੀਤੀ ਗਈ ਹੈ। ਕੰਮਾਂ ਦੀ ਪਛਾਣ ਤੇ ਉਹਨਾਂ ਦੀ ਤਰਜੀਹ ਗ੍ਰਾਮ ਸਭਾ ਦੁਆਰਾ ਤੈਅ ਕੀਤੀ ਜਾਏਗੀ। ਸਮਾਜਿਕ ਆਡਿਟ ਲਾਜ਼ਮੀ ਕੀਤਾ ਗਿਆ ਹੈ। ਨਾਲ ਹੀ ਜਾਖੜ ਨੇ ਮੁੱਖ ਮੰਤਰੀ ਤੇ ਵੀ ਸਵਾਲ ਕੀਤਾ ਕਿ ਬੇਅਦਬੀ ਵਿਰੋਧੀ ਮਸੌਦਾ ਕਾਨੂੰਨ ਦਾ ਕੀ ਬਣਿਆ ਜੋ ਸਿਲੈਕਟ ਕਮੇਟੀ ਕੋਲ ਭੇਜਿਆ ਗਿਆ ਸੀ। ਉਹਨਾਂ ਕਿਹਾ ਕਿ ਆਪ ਵਿਧਾਇਕਾਂ ਨੂੰ ਕਰੋੜਾਂ ਰੁਪਏ ਦੀ ਪੇਸ਼ਕਸ਼ ਕਰਕੇ ਦਲ ਬਦਲ ਲਈ ਉਕਸਾਉਣ ਦੇ ਜੋ ਇਲਜ਼ਾਮ ਲੱਗੇ ਤੇ ਜਾਂਚ ਪੰਜਾਬ ਪੁਲਿਸ ਨੂੰ ਸੌਂਪੀ ਗਈ ਸੀ, ਉਸ ਦਾ ਅੱਜ ਤੱਕ ਕੀ ਨਤੀਜਾ ਨਿਕਲਿਆ।
ਮਨਰੇਗਾ ਦੇ ਤਹਿਤ 100 ਦਿਨ ਕੰਮ ਮਿਲਦਾ ਸੀ, ਜੀ ਰਾਮ ਜੀ ਦੇ ਤਹਿਤ 125 ਦਿਨ ਕੰਮ ਮਿਲਦਾ ਸੀ। ਮਨਰੇਗਾ ਦੇ ਤਹਿਤ ਪੰਜਾਬ ਦੇ ਵਿੱਚ ਔਸਤਨ 26 ਦਿਨ ਪਿਛਲੇ ਸਾਲ ਦੇ ਵਿੱਚ, ਇਸ ਸਾਲ ਦੇ ਵਿੱਚ ਕੰਮ ਮਿਲਿਆ ਕਾਮਿਆਂ ਨੂੰ। ਉਹ ਕੰਮ ਤਾਂ ਤੁਸੀਂ ਪੂਰੇ ਨਹੀਂ ਕਰ ਪਾਏ। ਤੁਹਾਨੂੰ ਤਾਂ ਵਾਈਟ ਪੇਪਰ ਲੈ ਕੇ ਆਉਣਾ ਚਾਹੀਦਾ ਜੋ ਮਨਰੇਗਾ ਦੇ ਵਿੱਚ ਇਹ ਸਰਕਾਰ ਨੇ ਘਪਲੇ ਕੀਤੇ ਨੇ, ਉਹ ਗੱਲ ਦੱਸਣੀ ਚਾਹੀਦੀ ਆ। ਉਲਟਾ ਧਿਆਨ ਭਟਕਾਉਣ ਦੇ ਲਈ ਇਹ ਸੈਸ਼ਨ ਬੁਲਾਇਆ ਜਾ ਰਿਹਾ। ਸਰਕਾਰ ਦੱਸੇ ਕਿੱਥੇ ਕਿੱਥੇ ਘਪਲੇਬਾਜ਼ੀ ਹੋਈ ਹੈ ਜਿਹੜੀ ਤੁਸੀਂ ਆਪ ਮੰਨੀ ਹੈਗੀ ਆ। ਸੋ ਲੋਕਾਂ ਦਾ ਧਿਆਨ ਨਾ ਭਟਕਾਓ।
ਜਿਹੜਾ ਰੁਜ਼ਗਾਰ ਮਨਰੇਗਾ ਦੇ ਥਰੂ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਦਾ ਸੀਗਾ, ਬੀਜੇਪੀ ਨੇ ਉਹ ਰੁਜ਼ਗਾਰ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਮੈਂ ਇਹਦੀ ਨਿੰਦਾ ਕਰਦਾ। ਔਰ ਮੈਂ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਇਹ ਸਾਡੀ ਪਾਰਟੀ ਇਹਦੇ ਉੱਤੇ ਵੱਡਾ ਸੰਘਰਸ਼ ਕਰੂਗੀ। ਸਾਡੀ ਪਾਰਟੀ ਇਸ ਦੇਸ਼ ਦੇ ਤੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਖੜੀ ਹੈ। ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਇਸ VBG Ram ਜੀ ਸਕੀਮ ਜਿਹੜੀ ਹੈ, ਨਵਾਂ ਐਕਟ ਜਿਹੜਾ, ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਮਨਰੇਗਾ ਦਾ ਐਕਟ ਜਿਹੜਾ ਚੱਲਦਾ, ਜਿਹੜਾ 2005 ਚ ਬਣਿਆ ਸੀਗਾ, ਉਹਨੂੰ ਹੂਬਹੂ ਜਿਹੜਾ ਲਾਗੂ ਕੀਤਾ ਜਾਵੇ ਔਰ 100% ਫੰਡ ਜਿਹੜੇ ਆ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ, ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਮਨਰੇਗਾ ਦੇ 100% ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਰੇ, ਕਿਉਂਕਿ ਸਟੇਟਾਂ ਦੇ ਕੋਲ 40% ਹਿੱਸਾ ਪਾਉਣ ਲਈ ਕੋਈ ਇਦਾਂ ਦੇ ਆਮਦਨ ਦੇ ਸੋਰਸ ਨਹੀਂ ਗੇ।
ਤਾਂ ਉਧਰ ਕਾਂਗਰਸ ਨੇ ਵੀ ਸਵਾਲ ਚੱਕਦਿਆਂ ਕਿਹਾ ਕਿ ਮਨਰੇਗਾ ਨੂੰ ਖਤਮ ਕਰਕੇ ਨਵੀਂ ਸਕੀਮ ਜ਼ਰੀਏ ਸੂਬਿਆਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਜਦੋਂ ਕਾਨੂੰਨ ਪਾਸ ਹੋਣ ਲੱਗਾ ਸੀ ਤਾਂ ਮਨਮੋਹਨ ਸਿੰਘ ਵੇਲੇ, ਤਾਂ ਉਹਨਾਂ ਨੇ ਆਖਿਆ ਸੀ ਵੀ 90% ਸੈਂਟਰ ਸਰਕਾਰ ਦੇਊਗਾ ਤੇ 10% ਸਟੇਟ ਸਰਕਾਰ ਦਿਆ ਕਰਨਗੇ। ਉਦੋਂ ਦੇ ਜਿਹੜੇ ਬੀਜੇਪੀ ਦੇ ਐਮਪੀ ਸਨ ਉਸ ਜ਼ਮਾਨੇ 'ਚ, ਉਹਨਾਂ ਆਖਿਆ ਨਹੀਂ ਜੀ, 100% ਹੀ ਸਰਕਾਰ ਨੂੰ ਦੇਣਾ ਚਾਹੀਦਾ, ਦਿੱਲੀ ਸਰਕਾਰ ਨੂੰ ਦੇਣਾ ਚਾਹੀਦਾ। ਤੇ ਅੱਜ ਉਹੀ ਬੀਜੇਪੀ ਜਿਹੜੀ ਹੈ ਉਹ 60-40 ਤੇ ਲੈ ਆਈ ਆ। 60 ਸੈਂਟਰ ਸਰਕਾਰ ਦਊ ਤੇ 40 ਸਟੇਟ ਸਰਕਾਰ ਦਿਆ ਕਰੇਗੀ। ਇਹ ਤਾਂ ਬਿਲਕੁਲ ਹੀ ਧੱਕਾ ਵਾ। ਇਹਦੇ ਨਾਲ 35,000 ਕਰੋੜ ਦਾ ਖਰਚਾ ਸਟੇਟਾਂ ਤੇ ਪਵੇਗਾ।
ਤੇ ਮਨਰੇਗਾ ਦੀ ਜਗ੍ਹਾ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਜਿਹੜੀ ਹੈ, ਮਨਰੇਗਾ ਦੇ ਤਹਿਤ ਪੰਜਾਬ ਨੂੰ 45 ਦਿਨ ਰੋਜ਼ਗਾਰ ਮਿਲਿਆ ਹੈ। ਸਰਕਾਰ ਨੇ 26 ਦਿਨ ਰੋਜ਼ਗਾਰ ਦਿੱਤਾ ਪੰਜਾਬ ਸਰਕਾਰ ਨੇ। ਤਾਂ ਸਵਾਲ ਇਹ ਨੇ ਕਿ 125 ਦਿਨ ਰੋਜ਼ਗਾਰ ਕਿਵੇਂ ਮਿਲੇਗਾ? ਬੀਜੇਪੀ ਜੋ ਕਹਿ ਰਹੀ ਹੈ, ਆਮ ਆਦਮੀ ਪਾਰਟੀ, ਬੀਜੇਪੀ ਦੋਨਾਂ ਦੇ ਜਿਹੜੇ ਬਿਆਨ ਨੇ ਉਸ ਦੇ ਵਿੱਚ ਬੀਜੇਪੀ ਕਹਿ ਰਹੀ ਹੈ ਕਿ 125 ਦਿਨਾਂ ਦੇ ਕੰਮ ਦੀ ਗਾਰੰਟੀ ਹੈ, ਜੇ ਨਹੀਂ ਮਿਲਦਾ ਤਾਂ ਬੇਰੁਜ਼ਗਾਰੀ ਭੱਤਾ ਮਿਲੇਗਾ। ਸੂਬੇ ਆਪਣੇ ਪੱਧਰ ਤੇ ਦੇਣ ਸਮੇਂ ਜਿਹੜਾ ਹੈ ਉਹ ਜੇ ਕੰਮ ਨਹੀਂ ਮਿਲਿਆ ਤਾਂ ਬੇਰੁਜ਼ਗਾਰੀ ਭੱਤਾ ਦੇਣਗੇ, ਸੂਬੇ ਆਪਣੇ ਪੱਧਰ ਤੇ ਦੇਣ। ਅੱਗੇ ਉਹਨਾਂ ਨੇ ਕਿਹਾ ਹੈ ਕਿ ਹੁਣ ਕੇਂਦਰ ਸਰਕਾਰ ਕੰਮ ਤੈਅ ਕਰੇਗੀ, ਕੰਮਾਂ ਦੀ ਪਛਾਣ ਜਿਹੜੀ ਹੈ ਆਪ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਕੰਮ ਤੈਅ ਕਰੇਗੀ, ਪਰ ਬੀਜੇਪੀ ਕਹਿ ਰਹੀ ਹੈ ਕਿ ਕੰਮਾਂ ਦੀ ਜਿਹੜੀ ਪਛਾਣ ਹੈ ਉਹ ਗ੍ਰਾਮ ਸਭਾ ਵੱਲੋਂ ਤੈਅ ਕੀਤੀ ਜਾਵੇਗੀ, ਬਜਟ ਦੇ ਤਹਿਤ ਕੰਮ ਕਰਵਾਇਆ ਜਾਏਗਾ ਔਰ ਬੀਜੇਪੀ ਕਹਿ ਰਹੀ ਹੈ ਕਿ ਭੁਗਤਾਨ ਦੇ ਵਿੱਚ ਦੇਰੀ ਹੋਣ ਤੇ ਵਾਧੂ ਮੁਆਵਜ਼ਾ ਦਿੱਤਾ ਜਾਏਗਾ। ਆਪ ਨੇ ਕਿਹਾ ਸੂਬਿਆਂ ਦੇ ਫੈਡਰਲ ਸਟਰਕਚਰ ਤੇ ਹਮਲਾ ਹੈ। ਬੀਜੇਪੀ ਦਾ ਬਿਆਨ ਹੈ ਕਿ ਗ੍ਰਾਮ ਸਭਾ ਤੇ ਪੰਚਾਇਤਾਂ ਦੀ ਭੂਮਿਕਾ ਮਜ਼ਬੂਤ ਰਹੇਗੀ। ਤੇ ਅਗਲੀ ਖਬਰ ਫਾਜ਼ਿਲਕਾ ਤੋਂ ਹੈ, ਜਿੱਥੇ ਸ਼ਹੀਦ ਰਜਿੰਦਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਵਨਾ ਨੇ ਅਰਥੀ ਨੂੰ ਮੋਢਾ ਦਿੱਤਾ। ਬੇਹੱਦ ਗਮਗੀਨ ਮਾਹੌਲ ਦੇ ਵਿੱਚ ਅੰਤਿਮ ਸੰਸਕਾਰ ਹੋਇਆ। ਪਰਿਵਾਰ ਨੇ ਨਮ ਅੱਖਾਂ ਨਾਲ ਅੰਤਿਮ ਵਿਦਾਈ ਦਿੱਤੀ। ਸ਼ਿਲੌਂਗ ਦੇ ਵਿੱਚ ਡਿਊਟੀ ਦੇ ਦੌਰਾਨ ਰਜਿੰਦਰ ਸਿੰਘ ਦੀ ਜਾਨ ਗਈ ਸੀ। ਪਿੰਡ ਝੁੱਗੇ ਗੁਲਾਬ ਸਿੰਘ ਦਾ ਵਾਸੀ ਸੀ ਔਰ 3 ਫਰਵਰੀ ਨੂੰ ਉਸ ਦਾ ਵਿਆਹ ਰੱਖਿਆ ਹੋਇਆ ਸੀ।
ਉਹਨਾਂ ਸਰਕਾਰ ਤੋਂ ਮੰਗ ਇਹ ਹੀ ਹੈ ਵੀ ਉਹਨਾਂ ਦੇ ਹਾਂ ਵੀ ਜੋ ਹੱਕ ਬਣਦਾ ਉਹਨਾਂ ਬੱਚਿਆਂ ਨੂੰ ਮਿਲਣਾ ਚਾਹੀਦਾ। ਹੁਣ ਤਾਂ ਮੇਰੇ ਤੇ ਬੋਝ ਆ ਗਿਆ ਨਾ, ਹੁਣ ਤਾਂ ਮੇਰੇ ਤੇ ਆ ਗਿਆ, ਉਹ ਬੱਚੇ ਤਾਂ ਪੜ੍ਹਦੇ ਨੇ।
ਔਰ ਸਾਨੂੰ ਹਮਦਰਦੀ ਹੈ ਪਰਿਵਾਰ ਦੇ ਨਾਲ, ਬੜਾ ਦੁੱਖ ਹੈ ਜੋ ਸਾਡਾ ਨੌਜਵਾਨ, ਕਿਉਂਕਿ ਸਾਡਾ ਹੀ ਸਾਥੀ ਸੀ, ਜੋ ਫੌਜ ਦੇ ਵਿੱਚ ਭਰਤੀ ਹੋਇਆ, ਬੜਾ ਜਜ਼ਬਾ ਸੀ ਦੇਸ਼ ਦੀ ਸੇਵਾ ਕਰਨ ਦਾ, ਔਰ ਉਹ ਸੇਵਾ ਜੋ ਜਜ਼ਬਾ ਸੀ, BSF ਦੇ ਵਿੱਚ ਸਾਡਾ ਨੌਜਵਾਨ ਰਜਿੰਦਰ ਸਿੰਘ ਭਰਤੀ ਹੋਇਆ ਔਰ ਡਿਊਟੀ ਦੇ ਦੌਰਾਨ ਉਹ ਸ਼ਹੀਦ ਹੋ ਗਿਆ। ਔਰ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ ਔਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ। ਹਰ ਇੱਕ ਜਿਹੜੀ ਪਰਿਵਾਰ ਦੀ ਪਿੱਛੋਂ ਜੋ ਵੀ ਮਦਦ ਹੁੰਦੀ ਹੈ, ਉਹ ਸਾਰੀ ਮਦਦ ਜਿਹੜੀ ਹੈ ਪਰਿਵਾਰ ਦੀ ਕਰਵਾਈ ਜਾਊਗੀ। ਔਰ ਜੋ ਰਿਪੋਰਟ ਜਿਹੜੀ BSF ਦੇ ਅਧਿਕਾਰੀ ਨੇ, ਉਹਨਾਂ ਦੀ ਜੋ ਵੀ ਰਿਪੋਰਟ ਆਉਣ ਦੇ ਹਿਸਾਬ ਨਾਲ ਜਦੋਂ ਸਰਕਾਰ ਕੋਲ ਪਹੁੰਚ ਗਈ।
ਮੈਰਿਜ ਪੈਲਸਾਂ ਤੇ ਬੀਚਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਜਾਣ ਤੇ ਮਨਾਹੀ ਹੈ। ਉਹਨਾਂ ਕਿਹਾ ਕਿ ਇਹਨਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਲਿਜਾਏ ਜਾਣਗੇ। ਗੁਰਦੁਆਰੇ ਦੇ ਗ੍ਰੰਥੀ ਪ੍ਰਬੰਧਕਾਂ ਤੇ ਸੇਵਾਦਾਰਾਂ ਨੂੰ ਸਖਤ ਆਦੇਸ਼ ਨੇ ਕਿ ਇਹਨਾਂ ਹੁਕਮਾਂ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ। ਹੁਕਮ ਪਹਿਲਾਂ ਵੀ ਲਾਗੂ ਨੇ, ਪਰ ਬਹੁਤ ਸਾਰੇ ਥਾਵਾਂ ਤੇ ਉਸ ਦੀ ਪਾਲਣਾ ਨਹੀਂ ਕੀਤੀ ਜਾਂਦੀ। ਉਸ ਨੂੰ ਲੈ ਕੇ ਸਖਤ ਆਦੇਸ਼ ਜਾਰੀ ਕੀਤੇ ਨੇ। ਇਸ ਦੇ ਨਾਲ ਨਾਲ ਫਿਲਮਾਂ ਨੂੰ ਲੈ ਕੇ ਪੰਜ ਸਿੱਖ ਸਾਹਿਬਾਨਾਂ ਨੇ ਇੱਕ ਮਤਾ ਪਾਇਆ ਕਿ ਸਿੱਖ ਗੁਰੂਆਂ ਤੇ ਹੁਣ ਐਨੀਮੇਸ਼ਨ ਫਿਲਮਾਂ ਨਹੀਂ ਬਣਾਈਆਂ ਜਾਣਗੀਆਂ। ਸਿੱਖ ਗੁਰੂਆਂ ਤੇ ਉਹਨਾਂ ਦੇ ਪਰਿਵਾਰ ਨੂੰ ਐਨੀਮੇਸ਼ਨ ਦੇ ਰਾਹੀਂ ਨਹੀਂ ਦਰਸਾਇਆ ਜਾਏਗਾ। ਉਹਨਾਂ ਕਿਹਾ ਕਿ ਐਸਜੀਪੀਸੀ ਦੇਸ਼ ਭਰ ਦੇ ਫਿਲਮ ਨਿਰਮਾਤਾਵਾਂ ਨੂੰ ਚਿੱਠੀਆਂ ਭੇਜੇ ਕਿ ਐਸਜੀਪੀਸੀ ਦੀ ਮਨਜ਼ੂਰੀ ਤੋਂ ਬਿਨਾਂ ਸਿੱਖ ਇਤਿਹਾਸ ਤੇ ਫਿਲਮ ਨਹੀਂ ਬਣੇਗੀ। ਇਸ ਸੰਬੰਧੀ ਅਕਾਲ ਤਖਤ ਸਾਹਿਬ ਦਾ ਇਹ ਪਹਿਲਾ ਫੈਸਲਾ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਕਿ 328 ਜਿਹੜੇ ਗਾਇਬ ਸਰੂਪਾਂ ਦੇ ਮਾਮਲੇ ਦੇ ਵਿੱਚ ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ।
ਆਦੇਸ਼ ਕੀਤਾ ਜਾਂਦਾ ਹੈ ਕਿ ਮੈਰਿਜ ਪੈਲਸਾਂ, ਰਿਜ਼ੋਰਟਾਂ, ਸਮੁੰਦਰਾਂ ਦੇ ਕੰਢੇ ਬੀਚਾਂ, ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ ਪਾਬੰਦੀ ਹੈ। ਇਹਨਾਂ ਥਾਵਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਹੀਂ ਲਿਜਾਏ ਜਾ ਸਕਦੇ। ਗੁਰਦੁਆਰਾ ਸਾਹਿਬਾਨ ਦੇ ਗ੍ਰੰਥੀ ਸਿੰਘਾਂ, ਪ੍ਰਬੰਧਕਾਂ ਤੇ ਸੇਵਾਦਾਰਾਂ ਅਤੇ ਸਮੂਹ ਰਾਗੀ ਜਥਿਆਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਆਦੇਸ਼ਾਂ ਦਾ ਪੂਰਨ ਸਮਰਪਣ ਭਾਵ ਨਾਲ ਪਾਲਣ ਕਰਨ। ਉਲੰਘਣਾ ਹੋਣ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦੇਣ ਵਾਲੇ ਜ਼ਿੰਮੇਵਾਰ ਬੰਦਿਆਂ ਅਤੇ ਅਜਿਹੇ ਸਥਾਨਾਂ ਉੱਤੇ ਆਨੰਦ ਕਾਰਜ ਕਰਨ ਵਾਲੇ ਰਾਗੀ ਜਥਿਆਂ, ਮੈਰਿਜ ਪੈਲਸਾਂ, ਰਿਜ਼ੋਰਟਾਂ, ਬੀਚਾਂ, ਵਪਾਰਕ ਫਾਰਮ ਹਾਊਸਾਂ ਦੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ। ਪੰਜ ਸਿੰਘ ਸਾਹਿਬਾਨ ਵੱਲੋਂ ਅੱਜ ਦੀ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਹੈ, ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਸਿੱਖ ਯੋਧਿਆਂ, ਸ਼ਹੀਦਾਂ ਆਦਿ ਮਹਾਂਪੁਰਖਾਂ ਅਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ, ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਦੇ ਵੱਡੇ ਫਿਲਮ ਨਿਰਮਾਤਾ ਘਰਾਣਿਆਂ ਨੂੰ ਚਿੱਠੀਆਂ ਲਿਖ ਕੇ ਇਸ ਆਦੇਸ਼ ਦੀ ਕਾਪੀ ਭੇਜੇ ਅਤੇ ਨਾਲ ਇਹ ਵੀ ਸਪਸ਼ਟ ਕਰੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਵੀ ਫਿਲਮ ਨਹੀਂ ਬਣਾ ਸਕਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਬੇਹੱਦ ਗੰਭੀਰ ਮਾਮਲਾ ਵਿਚਾਰਿਆ ਗਿਆ। ਸ੍ਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਇਸ ਮਾਮਲੇ ਨੂੰ ਲੈ ਕੇ ਚਿੰਤਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਪੰਥਕ ਅਤੇ ਸੰਵਿਧਾਨਕ ਸੰਸਥਾ ਹੈ। ਭਾਰਤ ਦੇ ਸੰਵਿਧਾਨ ਮੁਤਾਬਕ ਕੋਈ ਵੀ ਸਰਕਾਰ ਕਿਸੇ ਵੀ ਧਰਮ ਦੇ ਅੰਦਰੂਨੀ ਮਸਲਿਆਂ ਅੰਦਰ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਦਖਲ